ਮੇਰੀ ਗੱਲ ਤਾਂ ਸੁਣ ਲਓ।
ਚੱਲ ਚੱਲ, ਤੈਨੂੰ ਸੁਣਾਉਂਦੀ ਆ ਗੱਲ ਨਾ। ਨਾਲੇ ਚੋਰ ਨਾਲੇ ਚਤਰਾਈਆਂ, ਕੀ ਗੱਲ
ਕੀ ਗੱਲ ਹੋ ਗਈ ਭੈਣੇ, ਮੈਨੂੰ ਦੱਸ ਤਾਂ ਦਿਓ।
ਆ? ਵਿਚੋਲਣ ਕੋਲੇ ਕੀ ਕਹਿੰਦੀ ਸੀ ਹੈ? ਗੱਲ ਸੁਣ ਲੈ ਮੇਰੀ, ਤੇਰੇ ਪੈਸੇ ਦਿੱਤੇ ਆ ਉਹ ਵੀ ਡੇਢ ਲੱਖ। ਚੁੱਪਚਾਪ ਕੰਮ ਕਰੀ ਜਾ, ਜੇ ਤੂੰ ਮੁੜ ਕੇ ਇਸ ਘਰ ਦੀ ਗੱਲ ਨਾ ਦੇਣੀ ਤੋਂ ਬਾਹਰ ਗਈ, ਮਤਲਬ ਤੇਰੇ ਪੇਕੀ ਜਾਂ ਕਿਸੇ ਕੋਲੇ ਵੀ ਭਾਫ ਕੱਢਤੀ, ਆਪਦੇ ਚਿੱਤ ਨੂੰ ਸੋਚ ਲਈ, ਵੱਢ ਕੇ ਇੱਥੇ ਅੰਦਰ ਹੀ ਦੱਬ ਦੂੰ ਮੈਂ। ਸੁਣ ਗਿਆ ਕਿ ਨਾ, ਕਿ ਸੁਣਾਵਾਂ?
ਭੈਣੇ, ਮੈਂ ਤੇਰਾ ਕੀ ਵਿਗਾੜਿਆਗਾ?
ਹਜੇ ਬੋਲਦੀ, ਹਜੇ ਬੋਲਦੀ ਆ, ਹਜੇ ਬੋਲਦੀ ਆ ਹੈ। ਆ ਲੂਟੀਆਂ ਜਿਹੀਆਂ ਨਾ ਤੇਰੀਆਂ ਸਮਾਰ ਕੇ ਪੱਟਣੀਆਂ ਪੈਣੀਆਂ ਮੈਨੂੰ। ਹਜੇ ਮੂਹਰੇ ਜਵਾਬ ਦਿੰਦੀ ਆ। ਚੰਗੀ ਲੂਤਰੋ ਖੁੱਲੀ ਐ ਇਹਦੀ। ਤੈਨੂੰ ਹੀ ਬੋਲਣਾ ਆਉਂਦਾ, ਕਿਸੇ ਨੂੰ ਹੋਰ ਆਉਂਦਾ ਨਹੀਂ। ਜਿਹੜਾ ਕੋਈ ਆਉਂਦਾ ਜਣੇ ਕਣੇ ਕੋਲੇ ਮੈਨੂੰ ਕੁੱਟਿਆ, ਕੁੱਟ ਤਾਂ ਐਂ ਪਊਗੀ, ਐਂ ਝੱਲਣੀ ਪਊਗੀ। ਨਹੀਂ ਝੱਲਣੀ, ਰਾਹ ਪੈ ਜਾਂ ਤੇਰੀ ਮਾਂ ਨੂੰ ਕਹਿ ਪੈਸੇ ਭੇਜ ਦੂਗੀ ਡੇਢ ਲੱਖ, ਜਾਂ ਬਾਗ ਜਾ ਡੰਡੀ ਫੜ। ਅਸੀਂ ਤੇਥੋਂ ਕੁਛ ਨਹੀਂ ਕਰਾਉਣਾ ਸੜੇ ਹਾਣ ਦੇ ਘਰ ਤੋਂ।
ਭੈਣੇ, ਮੈਂ ਥੋੜੋ ਲੋਕਾਂ ਨੂੰ ਦੱਸਿਆ, ਰਾਤ ਦਾ ਜਲੂਸ ਤੁਸੀਂ ਹੀ ਕੱਢਿਆ ਇੱਥੇ। ਮੈਂ
ਅਸੀਂ ਜਲੂਸ ਕੱਢੇ, ਅਸੀਂ ਜਲੂਸ ਕੱਢਿਆ ਹੈ? ਅਸੀਂ ਕੱਢਦੇ ਹਾਂ ਜਲੂਸ? ਜਲੂਸ ਤਾਂ ਤੂੰ ਕੱਢਦੀ ਆਂ ਘਰ ਦਾ। ਤੈਨੂੰ ਲੋੜ ਕੀ ਸੀ ਬੋਲਣ ਦੀ? ਤੂੰ ਕਿਉਂ ਬੋਲੀ ਉਹਦੇ ਮੂਹਰੇ?
ਭੈਣੇ, ਮੈਂ ਕਿੱਥੇ ਬੋਲੀ ਹੈਗੀ? ਤੁਸੀਂ ਕਿਉਂ ਝੂਠ ਬੋਲਦੇ ਹੋਗੇ?
ਜੇ ਤੂੰ ਮੁੜ ਕੇ ਬੋਲੀ ਐ ਨਾ, ਬੋਲਣ ਜੋਗੀ ਤੈਨੂੰ ਮੈਂ ਵੀ ਨਹੀਂ ਛੱਡਦੀ। ਤੇਰਾ ਨਾਂ ਕੱਲਾ ਕਾਗਜ਼ਾਂ 'ਚ ਹੀ ਰਹਿ ਜੂ, ਦੁਨੀਆ ਤੇ ਨਹੀਂ ਰਹਿਣਾ।
ਭੈਣੇ, ਰੱਬ ਤੋਂ ਡਰ।
ਇੱਥੇ ਕਰਦ ਫੇਰ ਦੂੰ, ਇੱਥੇ ਕਰਦਾ ਸੁਣ ਗਈ? ਨਾਲੇ ਜਿਹੜਾ ਮੇਰਾ ਭਰਾ ਹੈ ਨਾ, ਜਿਵੇਂ ਮੈਂ ਕਹਿੰਦੀ ਹਾਂ ਉਵੇਂ ਹੀ ਚੱਲਦਾ। ਕਿਤੇ ਸੋਚਦੀ ਹੋਵੇਂ ਮੈਂ ਆਪਦੇ ਖਸਮ ਨੂੰ ਦੱਸ ਦੂੰਗੀ। ਇੱਥੇ ਤੈਨੂੰ ਮੈਂ ਵਸਾਉਣਾ ਮੈਂ। ਜੇ ਵਸਣਾ ਹੈ ਤਾਂ ਜੁੱਤੀ ਥੱਲੇ ਤਾਂ ਰਹਿਣਾ ਪਊਗਾ। ਜੇ ਕਰਨੀ ਹੈ ਐਸ਼, ਜਾ ਤੇਰੇ ਪੇਕਿਆਂ ਨੂੰ ਕਹਿ ਦੇ ਆ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਹੋਇਆ ਸੀ, ਅਗਲਿਆਂ ਨੇ ਪੰਦਰਾਂ ਤੋਲੇ ਸੋਨੇ ਦੇ ਪਾਏ ਆ। ਸਾਰੇ ਭੂਆ ਫੁੱਫੜਾਂ ਨੂੰ ਸਿਉਨੇ ਨਾਲ ਮੰਨਿਆ, ਸਿਉਨੇ ਨਾਲ ਛਾਂਪਾਂ ਪਾਈਆਂ ਨੇ, ਫੁੱਫੜਾਂ ਨੂੰ ਕੜੇ ਪਾਏ ਆ।
ਭੈਣੇ, ਤੂੰ ਤਾਂ ਘਰੇ ਗਈ ਹੈਗੀ, ਤੈਨੂੰ ਵੀ ਸਾਡੇ ਘਰ ਦੇ ਹਾਲਾਤ ਪਤਾ। ਰੱਬ ਤੋਂ ਡਰ ਕੇ ਚੱਲ, ਤੂੰ ਵੀ ਇੱਕ ਔਰਤ ਹੈਗੀ, ਇੱਕ ਔਰਤ ਔਰਤ ਦਾ ਦਰਦ ਸਮਝ ਸਕਦੀ ਹੈ।
ਤੂੰ ਵਿੱਚ ਰੱਬ ਨੂੰ ਕਾਸ ਨੂੰ ਲਿਆਉਣੀ ਐ, ਡੋਕੇ ਨੂੰ ਲਿਆਉਣੀ ਐ? ਹੈਂ, ਤੂੰ ਸਿੱਧੀ ਗੱਲ ਮੇਰੇ ਨਾਲ ਕਰ। ਕਰਦੀ ਕੀ ਚੱਜ ਐ, ਮੈਨੂੰ ਸਿਖਾਉਂਦੀ ਐ ਇਹ। ਵਾਲੇ ਵਾਸਤੇ ਜੇ ਪਾਉਣ ਦੀ ਲੋੜ ਨਹੀਂ, ਸਿੱਧੀ ਲੀਹ ਤੇ ਚੱਲ ਪੈ ਜਿਵੇਂ ਚਲਾਉਨੇ ਆ। ਚੁੱਪ ਚਾਪ ਰਿਹਾ ਕਰ, ਜਿੰਨਾ ਖਾਣ ਨੂੰ ਦੇਤਾ ਓਨਾ ਖਾ ਲਿਆ ਕਰ, ਜਿੰਨਾ ਪਹਿਨਣ ਨੂੰ ਦੇਤਾ ਓਨਾ ਪਹਿਨ ਲਿਆ ਕਰ, ਨਹੀਂ ਤਾਂ ਤੈਨੂੰ ਪਤਾ ਹੀ ਆ ਵੀ ਤੇਰੇ ਨਾਲ ਬਣੂਗੀ। ਸੁਣ ਗਿਆ?
ਰੱਬਾ, ਮੈਂ ਕੀ ਕਰਾਂ? ਕਿਉਂ ਪਹਿਲਾਂ ਮੈਂ ਤੋਂ ਮੇਰਾ ਪਿਆਰ ਖੋ ਲਿਆ, ਫਿਰ ਜੇ ਜੀਵਨ ਸਾਥੀ ਦਿੱਤਾ ਉਹਨੂੰ ਖੋ ਕੇ ਲੈ ਗਿਆ। ਮੈਂ ਕੀ ਮਾੜਾ ਕੀਤਾ ਤੇਰਾ, ਕੀ ਮਾੜਾ ਕੀਤਾ? ਕਿਉਂ ਮੇਰੇ ਹੱਥਾਂ ਦੀਆਂ ਲਕੀਰਾਂ ਇੰਨੀਆਂ ਧੁੰਦਲੀਆਂ ਲਿਖਤੀਆਂ?
ਸੁਖਪਾਲ, ਹਾਂ ਜਾ।
ਆ ਗਈ ਮੈਂ, ਪਾਥੀਆਂ ਜੇ ਧਰਿਆ ਮੈਂ ਚੁੱਲ੍ਹੇ ਕੋਲ।
ਨੀ ਕਾਹਦੀ ਗੱਲ ਹੈ ਭੈਣੇ, ਮੈਂ ਤਾਂ ਆਪ ਥੱਕ ਗਈ।
ਮੈਂ ਸਬਜ਼ੀ ਜਿਹੀ ਮਚਾਉਂਦੀ ਸੀ।
ਹਾਂ ਜਾ, ਮੈਂ ਤਾਂ ਜਾ ਆਈ ਭੈਣੇ ਤੇਰੀ ਧੀ ਕੋਲੇ।
ਤੇ ਕੀ ਬਣਿਆ?
ਬਣਿਆ ਤੜਕੇ ਮੈਨੂੰ ਕੋਈ ਗੱਲ ਦੀ ਐ ਸਮਝ ਜੀ ਨਹੀਂ ਆਈ ਵੀ ਕੁੱਟਿਆ ਤਾਂ ਹੈਗਾ ਕੰਮੋਂ ਨੂੰ।
ਕੁੱਟਿਆ?
ਹਾਂ, ਆਹ ਸਾਰੇ ਇੱਥੇ ਲੀਲ ਪਏ ਪਏ ਆ ਕੁੜੀ ਦੇ।
ਹਾਏ।
ਤੇ ਫਿਰ ਮੈਂ ਉਹ ਕੁੜੀ ਕੋਲੇ ਗੱਲ ਕੀਤੀ ਤਾਂ ਉਹ ਕਹਿੰਦੀ ਹੈ ਕਿ ਮਾਸੀ ਵੀ ਉਹ ਤਾਂ ਆਪ ਰੋਣ ਲੱਗ ਗਈ, ਕਹਿੰਦੀ ਵੀ ਪਾਰਟੀ ਕਰੀ ਸੀਗੀ, ਦਾਰੂ ਪੀ ਕੇ ਆ ਗਿਆ ਤੇ ਬੋਲ ਪਿਆ ਕਹਿੰਦੀ।
ਚੱਲ ਇਹ ਤਾਂ ਮੈਂ ਗੱਲ ਮੰਨਦੀ ਆ ਬੰਤੋ ਵੀ ਚੱਲ ਪਾਰਟੀ ਕਰ ਲਈ, ਦਾਰੂ ਪੀ ਲਈ, ਫਿਰ ਕੁੜੀ ਨੂੰ ਕੁੱਟਣ ਦਾ ਕੀ ਮਤਲਬ ਹੈ?
ਉਹੀ ਗੱਲ ਹੈ ਨਾ ਫਿਰ ਵੀ ਉਹ ਕਹਿੰਦੀ ਦਾਰੂ ਪੀ ਕੇ ਕੁੱਟਿਆ, ਕਹਿੰਦੀ ਮੈਂ ਤਾਂ ਬਾਹਲਾ ਲੜੀ ਮਗਰੋਂ, ਹੁਣ ਘਰੇ ਹੈ ਨਹੀਂ ਸੀ, ਨਹੀਂ ਤਾਂ ਮੈਂ ਉਹਦੇ ਨਾਲ ਵੀ ਗੱਲ ਕਰਕੇ ਆਉਂਦੀ। ਉਹ ਕਹਿੰਦੀ ਵੀ ਮੈਂ ਸਮਝਾਉਂਗੀ, ਕਹਿੰਦੀ ਉਹਨੂੰ ਆਏ ਨੂੰ।
ਨਾ ਤੈਨੂੰ ਮਿਲਿਆ ਨਹੀਂ ਪ੍ਰਾਹੁਣਾ?
ਨਾ ਮਿਲਿਆ ਨੀਗਾ, ਹੈ ਨਹੀਂ ਸੀ ਘਰੇ।
ਅੱਛਾ।
ਹਾਂ, ਤੇ ਕੰਮੋਂ ਪਈ ਸੀ ਨਿੰਮ ਜੇ ਥੱਲੇ ਮੰਜਾ ਡਾਹੀ।
ਤੇ ਫਿਰ ਤੂੰ ਅੱਡ ਹੋ ਕੇ ਥੋੜੀ ਜਿਹੀ ਗੱਲ ਨਹੀਂ ਪੁੱਛੀ ਉਹਨੂੰ ਕੁੜੀ ਨੂੰ?
ਆਡੀ ਹੋ ਕੇ ਗੱਲ ਪੁੱਛੀ ਸੀ ਮੈਂ ਪਹਿਲਾਂ, ਕੰਮੋਂ ਕੋਲ ਹੀ ਗਈ ਸੀ, ਉਹ ਕੁੜੀ ਤਾਂ ਅੰਦਰ ਪਈ ਸੀਗੀ, ਨੰਦ ਤਾਂ ਉਹਦੀ।
ਅੱਛਾ। ਹਾਂ। ਅੱਛਾ।
ਕੰਮੋਂ ਪਈ ਸੀ ਨਿੰਮ ਥੱਲੇ, ਤੇ ਫਿਰ ਉਹ ਕਹਿੰਦੀ ਆ ਕਿ ਐਂ ਕਰਕੇ ਵੀ ਮਾਸੀ ਦਾਰੂ ਪੀ ਕੇ ਮੈਨੂੰ ਕੁੱਟਿਆ, ਵੀ ਐਂ ਵੀ ਕਹਿੰਦੇ ਆ ਕਿ ਵੀ ਦਾਜ ਦਹੇਜ ਨਹੀਂ ਦਿੱਤਾ ਗਾ। ਉਹ ਕੁੜੀ ਦੇ ਮੂੰਹੋਂ ਮੈਨੂੰ ਐਂ ਲੱਗੀ ਨਹੀਂ ਕੋਈ ਗੱਲ ਵੀ ਕੁੜੀ ਕਹਿੰਦੀ ਹੋਊ ਜਾਂ ਕੁਛ, ਜਾਂ ਲੜਦੀ ਹੋਊ ਆਪਣੀ ਕੰਮੋਂ ਨਾਲ।
ਬੰਤੋ, ਦਾਜ ਦਹੇਜ ਦਾ ਤਾਂ ਦੇਖ ਲੈ ਆਪਾਂ ਗੱਲ ਕੀਤੀ ਸੀ ਵਿਚੋਲੇ ਨਾਲ ਸਾਰੀ, ਉਹ ਤਾਂ ਗੱਲ ਖੋਲ ਕੇ ਵਿਆਹ ਕੀਤਾ ਕੁੜੀ ਦਾ।
ਉਹ ਤਾਂ ਵਿਚਾਰੀ ਆਪ ਰੋਣ ਲੱਗ ਗਈ। ਹਾਂ, ਉਹੀ ਤਾਂ ਹੈ।
ਤੇ ਉਹ ਪਿੱਛੋਂ ਕਿਉਂ ਐਂ ਕਹਿਣ ਲੱਗ ਗਏ ਫਿਰ ਵੀ ਦਾਜ ਦਹੇਜ ਨਹੀਂ?
ਹੁਣ ਕੀ ਪਤਾ, ਉਹ ਤਾਂ ਕਹਿੰਦੀ ਵੀ ਮੈਨੂੰ ਤੰਗ ਕਰਦੇ ਆ, ਕੁੜੀ ਵੀ ਤੰਗ ਕਰਦੀ ਆ, ਤੇ ਕੁੜੀ ਰੋਵੇ ਆਪ ਉਹ ਕਰੇ। ਉਹਦੇ ਮੂੰਹੋਂ ਮੈਨੂੰ ਐਂ ਲੱਗਿਆ ਨਹੀਂ ਵੀ ਆਪਣੀ ਕੰਮੋਂ ਨੂੰ ਕੋਈ ਭੁਰਾ ਵਾਲਾ ਕਹਿੰਦੀ ਹੋਊਗੀ।
ਬਾਹਲੀਆਂ ਸੱਟਾਂ ਤਾਂ ਨਹੀਂ?
ਨਾ, ਮੂੰਹ ਮਾਂ ਜੇ ਤਲੀਲ ਜੇ ਹੈਗੇ।
ਨਹੀਂ, ਅੱਜ ਕੱਲ੍ਹ ਐਂ ਵੀ ਹੋ ਜਾਂਦਾ ਜਦੋਂ ਕਿਸੇ ਨੇ ਨਾ ਪੀਤੀ ਹੋਵੇ ਚੜ੍ਹ ਜਾਂਦੀ ਹੈ, ਤਾਂ ਵੀ ਕੋਈ ਮਾੜਾ ਮੋਟਾ ਥੱਪੜ ਮੁੱਕੀ ਮਾਰਿਆ ਹੋਊਗਾ।
ਹਾਂ, ਵੀ ਐਵੇਂ ਹੀ ਆ ਗੱਲ ਤਾਂ, ਮੈਨੂੰ ਵੀ ਮਾੜਾ ਮੋਟਾ ਲੜਾਈ ਹੋਈ ਹੈ ਵੀ ਜਿਵੇਂ।
ਤੇ ਬਾਕੀ ਇਹ ਵੀ ਮੈਨੂੰ ਲੱਗਦਾ ਜਾਣ ਕੇ ਬਹਾਨੇ ਬਣਾਉਂਦੀ ਹੋਊ ਵੀ ਮੈਨੂੰ ਇੱਥੇ ਲੈ ਜਾਣ। ਹੈਂ।
ਮੈਂ ਕਿਹਾ ਤਾਂ ਹੁਣ ਉਹਨੂੰ ਐਂ ਆਖਿਆ ਹੀ, ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਰੋਟੀ ਪਾਣੀ ਖਾ ਲਾ ਆਪਦਾ, ਜੇ ਭਾਈ ਫੇਰ ਬੋਲੇ ਕਰੇ ਫੇਰ ਗੱਲ ਕਰਾਂਗੇ। ਹੂੰ, ਵੀ ਤੂੰ ਵੀ ਨਾ ਹੁਣ ਢੇਰੀ ਢਾਹ ਕੇ ਬੈਠੀ ਰਹਿ, ਆਪਦਾ ਕੰਮ ਧੰਦਾ ਕਰ ਲੈ ਉੱਠ ਕੇ।
ਫਿਰ ਮੈਂ ਨਾ ਜਾਇਆ ਮਾਂ?
ਤੂੰ ਵੇਖ ਲੈ ਫਿਰ, ਜੇ ਤੈਨੂੰ ਲੋਟ ਆ ਤਾਂ ਭਾਈ ਤੂੰ ਜਾ ਆ।
ਹਾਂ, ਫਿਰ ਪਤਾ ਸਤਾ ਤਾਂ ਚੱਲ ਮੈਂ ਲੈ ਆਉਂਗੀ, ਇੱਕ ਦੋ ਦਿਨ ਠਹਿਰ ਕੇ ਵਗ ਜੂੰਗੀ।
ਹਾਂ
ਹੁਣ ਤਾਂ ਤੂੰ ਜਾ ਕੇ ਆਈ ਅੱਜ ਤਾਂ, ਵੀ ਫੇਰ ਜਾ ਆਉਂਗੀ, ਪਤਾ ਲੱਗ ਜੂਗਾ ਵੀ ਕੀ ਗੱਲ ਹੈ ਕੀ ਨਾ।
ਆਹੋ, ਹੁਣ ਤਾਂ ਘੂਰ ਕੇ ਤਾਂ ਮੈਂ ਕੁੜੀ ਨੂੰ ਵੀ ਆਈ ਆ, ਮੈਂ ਕਿਹਾ ਜੇ ਇਦੂ ਬਾਅਦ ਹੱਥ ਲਾਇਆ ਤਾਂ ਦੇਖ ਲਿਓ, ਮੈਂ ਕਿਹਾ।
ਹਾਂ ਹਾਂ, ਵੀ ਭਾਈ ਕੁੱਟਣ ਦਾ ਕੀ ਮਤਲਬ, ਚੱਲ ਨਹੀਂ ਕਦੇ ਪੀਤੀ ਖਾਧੀ, ਚੱਲ ਅਸੀਂ ਮੰਨਦੇ ਹਾਂ ਵੀ ਚੱਲ ਚੜ ਜਾਂਦੀ ਹੈ, ਵੀ ਫਿਰ ਇਹਦੇ ਤਾਂ ਮਾਰਨ ਦਾ ਮਤਲਬ ਹੀ ਨਹੀਂ ਹੈਂ।
ਹਾਂ ਹਾਂ, ਮੈਂ ਕਿਹਾ ਤੁਸੀਂ ਇੰਨੇ ਚਾਅ ਲਾਡ ਨਾਲ ਤਾਂ ਵਿਆਹ ਕੇ ਲਿਆਏ, ਹੁਣ ਤੁਸੀਂ ਕੁੱਟ ਕਟਹਿਰਾ ਵੀ ਸ਼ੁਰੂ ਕਰਤਾ। ਆ ਕਿ ਨਹੀਂ ਮਾਸੀ, ਉਹ ਤਾਂ ਕਿ ਦਾਰੂ ਜੀ ਪੀ ਲਈ, ਬਸ ਦਾਰੂ ਚੜ ਗਈ ਤਾਂ ਹੋ ਗਿਆ।
ਹੂੰ
ਆ ਕਿ ਹੁਣ ਘਰੇ ਨਹੀਂ ਵੜਿਆ ਤੜਕੇ ਦਾ, ਮੈਨੂੰ ਤਾਂ ਆਪ ਸੰਸਾ ਹੋਇਆ ਪਿਆ, ਕੀ ਪਤਾ ਕਦੋਂ ਆਊ ਕਦੋਂ ਨਾ ਆਊ।
ਮੈਂ ਪੁੱਛਦੀ ਹਾਂ ਬੰਤੋ ਤੈਨੂੰ, ਉਹਦੀ ਨਣਦ ਦਾ ਸੁਭਾਅ ਕਿਵੇਂ ਲੱਗਿਆ ਤੈਨੂੰ?
ਮੈਨੂੰ ਤਾਂ ਵਧੀਆ ਲੱਗਿਆ ਭਾਈ ਨਣਦ ਦਾ ਸੁਭਾਅ।
ਵਧੀਆ ਲੱਗਿਆ?
ਹਾਂ,
ਚੱਲ ਫੇਰ ਤਾਂ ਵਸੇਬਾ ਹੋ ਜੂਗਾ ਮੇਰੀ ਧੀ ਦਾ।
ਵੀ ਜਿਵੇਂ ਆਪਣੀ ਕੁੜੀ ਦਾ ਵੀ ਫਿਕਰ ਕਰਦੀ ਆ ਉਹ, ਮੈਨੂੰ ਤਾਂ ਐਂ ਜੇ ਲੱਗਿਆ।
ਅੱਛਾ,
ਹਾਂ, ਵੀ ਸਿਆਣੀ ਆ, ਚੱਲ ਸਮਝਦਾਰ ਹੈ, ਕੁਛ ਆਪਣੀ ਕੁੜੀ ਨੂੰ ਸਮਝਾਊ, ਕੁਛ ਉਹਨੂੰ ਬਿੰਦਰ ਨੂੰ ਸਮਝਾਊਗੀ।
ਚੱਲ ਕੋਈ ਨਾ, ਫਿਰ ਤਾਂ ਪੈਰ ਲੱਗ ਜਾਣਗੇ ਜੇ ਨਣਦ ਸਿਆਣੀ ਐ। ਇਹ ਆਪਣੇ ਵਾਲੀ ਨਿਆਣੀ ਐ, ਹਜੇ ਇਹਨੂੰ ਕਿੱਡੀ ਕਾਕਲ ਐ। ਹੈਂ, ਤੈਨੂੰ ਪਤਾ ਜਦੋਂ ਕੇਰਾਂ ਗਲਤੀ ਜਵਾਕ ਕਰ ਲਏ ਫਿਰ ਸੁਰਤੀ ਉਧਰ ਹੀ ਰਹਿੰਦੀ ਐ।
ਹਾਂ, ਮੈਨੂੰ ਕਹਿੰਦੀ ਆ ਕਿ ਮੈਨੂੰ ਤਾਂ ਲੈ ਜਾ ਇੱਥੋਂ, ਕਹਿੰਦੀ ਮੈਨੂੰ ਤਾਂ ਉੱਥੇ ਛੱਡਿਆ ਮੇਰੇ ਘਰੇ।
ਅੱਛਾ,
ਮੈਂ ਆਖਿਆ ਗੁੱਡੇ ਗੁੱਡੀਆਂ ਦਾ ਖੇਡ ਹੈ ਕੋਈ ਇਹ ਹੈਂ?
ਨਹੀਂ ਜਾ ਵੱਡੜੀ ਨੂੰ ਆਏ ਆ ਇਹਨੂੰ ਵੀ ਕੇਰਾ ਮੈਨੂੰ ਉੱਥੇ ਲੈ ਜਾਣਾ, ਮੈਂ ਉੱਥੇ ਵਗ ਜਾ, ਉਹ ਲਾਦੜੂ ਨੂੰ ਮਗਰ ਲਾ ਲਾਂ। ਹੈਂ, ਉਹ ਕੰਜਰ ਵੀ ਨਹੀਂ ਖੜਾ ਛੱਡਦਾ ਨਾ।
ਫਿਰ ਉਹੀ ਗੱਲ ਹੈ ਨਾ, ਮੈਂ ਕਿਹਾ ਭਾਈ ਹੁਣ ਤੂੰ ਆਪਦਾ ਬਸ ਰਸ, ਆਏ ਨਹੀਂ ਹੁਣ ਤੈਨੂੰ ਵਿਆਹ ਅਸੀਂ ਵੀ ਸਵੇਰ ਨੂੰ ਆ ਕੇ ਅਸੀਂ ਨਾਲ ਲੈ ਜਾਈਏ, ਇਹ ਕੰਮ ਤਾਂ ਗਲਤ ਹੈਗਾ।
ਹੂੰ ਕੀ ਕਰਾਂ ਬੰਤੋ, ਮੇਰੀ ਬਾਹਲੀ ਜਾਨ ਔਖੀ ਹੋਈ ਪਈ ਐ ਇਹਦੇ ਕੰਨੋਂ। ਇਹ ਤਾਂ ਇਹ ਨਾ ਹੀ ਹੁੰਦੀ ਡੁੱਬੜੀ, ਪਰੇ ਮੈਂ ਮਰ ਜਾਂਦੀ ਪਰੇ, ਇਹਦੇ ਮਾਰੀ ਮੈਂ ਧੰਦੇ ਪਿੱਟਦੀ ਰਹੀ।
ਨਹੀਂ ਤੇਰੀ ਜਾਨ ਤਾਂ ਤੇਰੀ ਜਾਨ ਤਾਂ ਔਖੀ ਹੋਣੀ ਹੋਣੀ, ਨਾਲ ਮੈਂ ਵੀ ਹੋ ਗਈ ਔਖੀ ਤਾਂ। ਮੈਂ ਕੀ ਤਰਗੀ ਰਿਸ਼ਤਾ ਕਰਾ ਕੇ ਆ ਦੂਰੀ ਯਾਰ ਵੀ ਪੰਗਾ ਲੈ ਲਿਆ।
ਉਹੀ ਤਾਂ ਗੱਲ ਐ, ਕਰਿਆ ਤਾਂ ਆਪਾਂ ਸੁੱਖ ਨੂੰ ਸੀ ਵੀ ਚੱਲ ਸੌਖੀ ਬਸੂਗੀ।
ਹਾਂ,
ਹੈਂ, ਲੋਕਾਂ ਦੇ ਭਾਂਡੇ ਮਾਂਜਦੀ ਫਿਰਦੀ ਐ, ਉਹਦੇ ਨਾਲ ਤਾਂ ਚੰਗੀ ਐ, ਘਰੇ ਬੈਠ ਕੇ ਖਾ ਲੂਗੀ।
ਨਾਲੇ ਆਪਦਾ ਢਿੱਡ ਮੱਚਦਾ ਸੀ, ਹੁਣ ਮੇਰਾ ਵੀ ਢਿੱਡ ਕੋਲੇ ਐ ਮੱਚਦਾ ਸੀ ਵੀ ਕੀ ਆਖੂ ਅਗਲਾ, ਕੁੜੇ ਤੂੰ ਸਾਕ ਕਰਾਇਆ ਸੀ, ਮੁੰਡਾ ਮਰ ਗਿਆ, ਲੈ ਲੋਕਾਂ ਦੇ ਘਰੇ ਦਿਹਾੜੀਆਂ ਕਰਦੀ ਫਿਰਦੀ ਐ।
ਹੋਰ ਗੱਲ ਤਾਂ ਉਹੀ ਹੈ ਨਾ।
ਹੂੰ
ਚੱਲ ਹੁਣ ਦੇਖਦੇ ਹਾਂ, ਉਹ ਫੋਨ ਤਾਂ ਮੈਨੂੰ ਕਰੂਗੀ ਹੈਂ ਵੀ ਕੀ ਕਹਿੰਦੀ ਹੈ ਫੋਨ 'ਚ।
ਹੂੰ ਆਹੋ,
ਉਸ ਤੋਂ ਬਾਅਦ ਦੋ ਚਾਰ ਦਿਨਾਂ ਬਾਅਦ ਫਿਰ ਮੈਂ ਜਾ ਆਉਂਗੀ।
ਚੱਲ ਮੈਨੂੰ ਫੋਨ ਕਰਕੇ ਦੱਸਦੀ ਫਿਰ ਤੂੰ ਕਿਵੇਂ ਆ, ਹਨਾ?
ਹਾਂ, ਫਿਰ ਮੈਂ ਦੱਸ ਦੂੰਗੀ, ਐਂ ਤਾਂ ਫੋਨ ਕਰਕੇ ਦੱਸ ਦੂੰਗੀ।
ਕਿਆ ਹੁਣ ਉਹ ਮੈਨੂੰ ਤਾਂ ਕੀ ਕਰੂਗੀ ਫੋਨ, ਤੈਨੂੰ ਹੀ ਕਰੂਗੀ।
ਹਾਂ, ਨਹੀਂ ਮੇਰੇ ਕੋਲ ਹੀ ਲਾਊਗੀ, ਉਹਦੇ ਵੀ ਮੇਰੇ ਕੋਲ ਹੀ ਲਾਇਆ ਸੀ ਵੀ ਮਾਂ ਮੈਨੂੰ ਕੁੱਟਿਆ, ਮੈਂ ਬਾਹਲੀ ਔਖੀ ਆ, ਤੂੰ ਮੈਨੂੰ ਲੈ ਜਾ।
ਹਾਂ,
ਹੁਣ ਮੈਂ ਤਾਂ ਕੀ ਕਹਾਂ, ਬਸ ਪੁੱਛ ਨਾ।
ਮੈਂ ਤਾਂ ਸਮਾਂ ਉੱਥੇ ਵੀ ਚਾਹ ਦੀ ਘੁੱਟ ਨਹੀਂ ਪੀਤੀ, ਮੈਂ ਭੈਣੇ ਮੇਰੇ ਤਾਂ ਲੰਘਦੀ ਨਹੀਂ।
ਚਾਹ ਮੈਂ ਬਣਾਉਣੀ ਆ, ਤੂੰ ਚਾਹ ਪੀ ਕੇ ਜਾਈ।
ਹਾਂ ਨਾ ਚਾਹ ਪੀ ਬਸ, ਹੁਣ ਤਾਂ ਮੈਂ ਜਾਣੀ ਚਾਚੇ ਘਰੇ ਮਾੜਾ ਜਿਹਾ ਹੋ ਕੇ ਨਾ, ਉਹਦੇ ਕੱਪੜੇ ਜੇ ਰਹਿ ਗਏ ਸੀ।
ਅੱਛਾ, ਜਾਏਂਗੀ ਫਿਰ ਪਿੰਡ, ਰਹਿੰਦੀ ਨਹੀਂ ਅੱਜ?
ਹਾਂ ਰਹਿੰਦੀ ਨਹੀਂ ਮੈਂ, ਤੇ ਉਹ ਕੱਪੜੇ ਰਹਿ ਗਏ ਥੋੜੇ ਜਿਹੇ ਮੇਰੇ ਬਹੂਆਂ ਨੇ ਧੋਤੇ ਸੀ ਉਹਦੇ, ਤੇ ਕਹਿੰਦੀਆਂ ਜਿੱਦੇ ਫੇਰ ਆਈ ਫੇਰ ਲੈ ਜੀ, ਮੈਂ ਉਹ ਚੱਕ ਕੇ ਲਿਆਨੀ ਆ ਝੋਲਾ ਜਿਹਾ।
ਅੱਛਾ, ਚੱਲ ਠੀਕ ਹੈ, ਲੈ ਜਾ ਫਿਰ। ਬਾਕੀ ਹੁਣ ਕੀ ਕਰਾਂ,
ਚੱਲ ਤੂੰ ਵੀ ਹੁਣ ਫਿਕਰ ਨਾ ਕਰੀ ਚੱਲੀ, ਫੋਨ ਫਾਨ ਕਰ ਲਈ ਇੱਕ ਅੱਧੀ ਵਾਰੀ।
ਫਿਕਰ ਤਾਂ ਐਂ ਆ ਬੰਤੋ, ਦੇਖ ਹੁਣ ਤੂੰ ਕਹਿੰਦੀ ਆ ਵੀ ਮੂੰਹ ਤੇ ਲੀਲ ਲੂਲ ਪੈ ਰਹੇ ਸੀ, ਨਾ ਜਾਣੇ ਫੇਰ ਪੀ ਪੂ ਕੇ ਆ ਜੇ ਕੁੱਟੇ, ਬਸ ਕੋਈ ਗੱਲ ਸਮਝ ਹੀ ਨਹੀਂ ਆਉਂਦੀ ਬਸ।
ਮੇਰੀ ਗੱਲ ਸੁਣ, ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ, ਬੋਲੀ ਤਾਂ ਇਹ ਵੀ ਹੋਣੀ ਆ ਮੂਹਰੋਂ ਕੁਛ।
ਹਾਂ, ਬੋਲੀ ਤਾਂ ਹੋਣੀ ਇਹ, ਬੋਲੀ ਤਾਂ ਹੋਣੀ, ਤੈਨੂੰ ਪਤਾ ਬੋਲਣ ਨੂੰ ਤਾਂ ਨਾ।
ਹਾਂ, ਐਵੇਂ ਕਹਿ ਦਈਏ ਆਪਾਂ ਵੀ ਐ ਬੈਠੀ ਨੂੰ ਕੁੱਟਣ ਲੱਗ ਗਿਆ, ਐ ਤਾਂ ਨਹੀਂ ਕੁੱਟਿਆ ਹੋਣਾ।
ਹਾਂ, ਕਿਹਾ ਹੋਊ ਇਹਨੇ ਕੁਛ ਮੂਹਰੋਂ ਤਾਂ ਹੀ ਮਾਰਿਆ ਉਹਨੇ।
ਆਹੋ, ਕਿਉਂ ਇਹ ਵੀ ਹੁਣ ਬਸ ਕੇ ਰਾਜੀ ਨਹੀਂ, ਤੈਨੂੰ ਪਤਾ ਹੀ ਹੈ ਇਹਦਾ ਵੀ।
ਹਾਂ, ਫਿਰ ਆਹ ਤਾਂ ਮੈਨੂੰ ਪਤਾ ਹੀ ਇੰਨੀ ਸਿਰੇ ਤਾਂ ਮੈਂ ਇਹਦੀ ਥੋੜਾ ਕਰਦੀ ਐ, ਐ ਤਾਂ ਤਾਂ ਹੀ ਤਾਂ।
ਹਾਂ ਚੱਲ ਕੋਈ ਨਹੀਂ, ਕਰ ਲਾ ਤੂੰ ਆਪਦਾ ਕੰਮ ਧੰਦਾ ਤੇ ਕਰ ਲਈ ਫੋਨ ਫਾਨ, ਚੰਗਾ।
ਹਾਂ, ਚੰਗਾ ਫਿਰ, ਠੀਕ ਹੈ।
ਆਹੋ, ਜੇ ਕੋਈ ਗੱਲਬਾਤ ਨਹੀਂ, ਜੇ ਕੋਈ ਗੱਲਬਾਤ ਹੋਈ ਭਾਈ ਮੈਨੂੰ ਦੱਸ ਦੀ, ਫਿਰ ਮੈਂ ਵਿਚੋਲੇ ਨਾਲ ਕਰੂੰਗੀ ਗੱਲ।
ਚਾਹ ਦੀ ਘੁੱਟ ਤਾਂ ਪੀ ਜਾਂਦੀ। ਹੈਂ? ਮੈਨੂੰ ਫੋਨ ਕਰਨ ਦੇ ਉਹਨੂੰ, ਮੈਂ ਨਹੀਂ ਕਰਦੀ ਉਹਨੂੰ।
ਬਸ ਫਿਰ।
ਜਦੋਂ ਉਹਦਾ ਫੋਨ ਆਇਆ ਨਾ, ਫਿਰ ਮੈਂ ਗੱਲ ਕਰੂੰਗੀ, ਫਿਰ ਮੈਂ ਤੈਨੂੰ ਉਹਦੀ ਫੋਨ ਕਰੂੰਗੀ।
ਹਾਂ, ਬਸ ਠੀਕ ਆ। ਆਹੋ, ਫਿਰ ਐਂ ਜੇ ਬਾਹਲਾ ਵੀ ਧੀ ਪੁੱਤ ਨੂੰ ਮੂੰਹ ਜਿਹਾ ਲਾਉਣੇ ਆ, ਫਿਰ ਸਿਰ ਚੜ ਜਾਂਦਾ।
ਹਾਂ, ਲੈ ਫਿਰ ਤਾਂ ਇਹ ਉਹਦੀ ਕਹਿ ਦੂ ਵੀ ਮਾਂ ਮੈਨੂੰ ਲੈ ਜਾ।
ਹਾਂ, ਬਸ ਠੀਕ ਆ।
ਹਾਂ, ਹਜੇ ਮੈਂ ਇਹਦੇ ਕੋਲੇ ਕੁਛ ਨਹੀਂ ਗੱਲ ਕਰਦੀ।
ਬਸ ਬਸ ਠੀਕ ਆ, ਹਾਂ।
ਹਾਂ, ਚੰਗਾ ਚੱਲ।
ਚੰਗਾ।
ਉਹਦੇ ਨਾਲ ਮਚਾਉ।
ਲੈ ਘੰਟਾ ਹੋ ਗਿਆ ਮਿੱਟੀ ਕੱਢਣ ਵਾਲਿਆਂ ਵਾਂਗੂ ਇੱਥੇ ਹੀ ਬੈਠੀ ਹੈਗੀ ਜੁੜੀ ਨਾ, ਹਜੇ ਤੱਕ ਅੱਗ ਨਹੀਂ ਮੱਚੀ ਤੇਥੋਂ।
ਨਹੀਂ ਭੈਣੇ, ਬਸ ਭੈਣੇ ਮਚਾਉਣੀ ਹੈਗੀ।
ਕਦੋਂ ਮਚਾਉਣੀ ਹੈ ਜਦੋਂ ਸਾਰੇ ਟੱਬਰ ਦੀਆਂ ਕੋਕੜਾਂ ਹੋ ਗਈਆਂ ਭੁੱਖੇ ਮਰਦਿਆਂ ਦੀਆਂ?
ਭੈਣੇ ਮੈਂ ਕਹਿੰਦੀ ਸੀ ਵੀ ਤੁਸੀਂ ਕਹਿੰਦੇ ਸੀ ਰਸੋ
ਤੂੰ ਤਾਂ ਬਹੁਤ ਕੁਛ ਕਹਿਣੀ ਐ। ਗੱਲ ਸੁਣ ਲੈ ਮੇਰੀ, ਅੱਗ ਮਚਾਉਣੀ ਸਿੱਖ ਲੈ ਢੰਗ ਨਾਲ। ਰੋਟੀ ਟੁੱਕ, ਚਾਹ ਪਾਣੀ, ਦਾਲ ਦੂਲ ਸਾਰਾ ਕੁਛ ਚੁੱਲ੍ਹੇ ਤੇ ਬਣਿਆ ਕਰੂ। ਜੇ ਗੈਸ ਨੂੰ ਹੱਥ ਵੀ ਲਾਤਾ ਨਾ, ਤੇਰਾ ਹੱਥ ਵੱਢ ਦੂੰ ਮੈਂ।
ਭੈਣੇ ਪਹਿਲਾਂ ਤਾਂ ਕਹਿੰਦੇ ਸੀ ਰਸੋਈ 'ਚ ਨਹੀਂ ਵੜਨਾ, ਮੈਂ ਕਹਿੰਦੀ ਸੀ ਅੱਗੇ ਗੈਸ ਬਾਹਰ ਧਰ ਦੋ, ਮੈਂ ਬਾਹਰ ਕਰ ਦਿਆ ਕਰੂੰ ਸਾਰਾ ਕੰਮ।
ਤੇਰਾ ਮੂੰਹ ਜ਼ਿਆਦੇ ਸੋਹਣਾ ਹੈ, ਤੈਨੂੰ ਗੈਸ ਬਾਹਰੇ ਕੱਢ ਕੇ ਦੇ ਦਿਆਂ। ਤੈਨੂੰ ਮੈਂ ਕੀ ਕਿਹਾ ਵੀ ਗੈਸ ਚਲਾਉਣਾ ਹੀ ਨਹੀਂ।
ਠੀਕ ਹੈ ਭੈਣੇ, ਨਹੀਂ ਚਲਾਉਂਦੀ।
ਠੀਕ ਹੈ, ਨਾਲੇ ਹੋਰ ਪੰਜਾਹ ਵਾਰੀ ਕਹਿਤਾ ਭਾਈ ਸਿਰ ਢੱਕ ਲਿਆ ਕਰ, ਸਿਰ ਢੱਕ ਲਿਆ ਕਰ। ਆ ਬੋਦਰਾਂ ਜੀਆਂ ਪਤਾ ਨਹੀਂ ਕਿਹਨੂੰ ਦਿਖਾਉਂਦੀ ਹੈਗੀ ਇੱਥੇ।
ਭੈਣੇ ਆਹ ਗੱਲ ਤਾਂ ਨਾ ਬੋਲ, ਤੈਨੂੰ ਵੀ ਪਤਾ ਤੇਰੇ ਤੇ ਮੇਰੇ ਬਿਨਾਂ ਤੀਜਾ ਇਸ ਘਰ 'ਚ ਕੌਣ ਹੈਗਾ।
ਤੇ ਮੈਂ ਸਿਰ ਕਾਹਤੋਂ ਨੰਗਾ ਰੱਖਦੀ ਆ? ਢੱਕ ਨਹੀਂ ਸਕਦੀ ਨਾ ਜੂੜਾ ਜੜਾ ਕਰਿਆ ਕਰ। ਤੁਰੀ ਫਿਰਦੀ ਆ, ਖੁੱਲੇ ਵਾਲ ਪਤਾ ਕਿਹਦੇ ਹੁੰਦੇ ਆ? ਮਾੜੇ ਹੁੰਦੇ ਆ, ਬਹੁਤ ਸਗਣੀ ਐ।
ਭੈਣੇ ਮੈਂ ਪੁੱਛਦੀ ਸੀਗੀ, ਇਹ ਰੋਟੀ ਮੈਂ ਬਣਾ ਕੇ ਰੱਖਤੀ ਸੀਗੀ, ਸਵੇਰ ਵਾਲੀ ਵੀ ਉਵੇਂ ਪਈ ਆ। ਤੁਸੀਂ ਤੇਰੇ ਭਰਾ ਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਉਹ ਕਿੱਥੇ ਆ।
ਤੈਨੂੰ ਕੀ ਆ, ਕਿਤੇ ਮਰੇ ਕਿਤੇ ਜਾਵੇ, ਤੈਨੂੰ ਤਾਂ ਕੋਈ ਫਿਕਰ ਨਹੀਂ। ਤੂੰ ਫੋਨ ਨਹੀਂ ਲਾ ਸਕਦੀ, ਤੂੰ ਆਪ ਲਾ ਫੋਨ। ਪਤੰਦਰ ਘਰੋਂ ਤਾਂ ਤੈਂ ਕੱਢਿਆ ਉਹ।
ਲੈ ਭੈਣੇ ਮੈਂ ਕੌਣ ਆ ਘਰੋਂ ਕੱਢਣ ਵਾਲੀ? ਹੁਣ ਤਾਂ ਤੁਸੀਂ ਕਹਿੰਦੇ ਸੀ ਤੁਹਾਡਾ ਘਰ ਹੈਗਾ, ਤੁਹਾਡੇ ਘਰ 'ਚ ਤਾਂ ਮੈਂ ਹੈਗੀ।
ਇਹ ਕਾਲੇ ਜੀਭ ਵਾਲੀਏ, ਆ ਕਾਲੀ ਜੀਭ ਵਾਲੀਏ, ਜਿਹੜੇ ਕਾਰੇ ਕਰਦੀਆਂ ਤੂੰ, ਉਹਨਾਂ ਕਾਰਿਆਂ ਦਾ ਮਾਰਾ ਘਰੋਂ ਨਿਕਲ ਗਿਆ। ਤੈਨੂੰ ਲੋੜ ਕੀ ਸੀ? ਤੈਨੂੰ ਕਿੰਨੇ ਵਾਰੀ ਕਹਤਾ ਬੋਲੇ ਨਾ ਕਰ ਮੂਹਰੇ, ਆ ਜੂਗਾ ਆਪੀ। ਫਿਰਦਾ ਵਿਚਾਰਾ ਆਪਦੀ ਜੂਨੀ ਪੂਰੀ ਕਰਦਾ। ਆ ਨਵੀਂ ਵਿਆਹੀ ਐ, ਆਪਦੇ ਜਾਨੂੰ ਪਤਾ ਨਹੀਂ ਕਿੱਡਾ ਕੁ ਅਸੀਂ ਆਖਿਆ ਵੀ ਸੁੱਖ ਹੋਊਗਾ ਇਹਦਾ। ਸੁੱਖ ਕਿਹੜਾ ਆਉਂਦੀ ਨੇ, ਖਲਾਰੇ ਪਾਤੇ।
ਭੈਣੇ ਹੌਲੀ ਬੋਲੋ, ਸਾਹਮਣੇ ਖੜੇ ਨੇਗੇ।
ਫਿਰ ਮੈਨੂੰ ਕੀ ਡਰ ਹੈ, ਸੁਣੀ ਜਾਵੇ ਕੋਈ, ਤੇਰੇ ਹੀ ਪਤਾ ਲੱਗੂ ਵੀ ਆ ਕੇ ਨੰਗਾ ਦੀ ਨੇ ਗਾਹ ਪਾਤਾ ਇਹਨਾਂ ਦੇ ਘਰ 'ਚ। ਆ ਸਮਾਂ ਵਧੀਆ ਆ, ਮੁੰਡੇ ਕਹਿੰਦੇ ਸੀ ਨਾ ਵਿਆਹ ਕਰਾ ਓਏ, ਚੰਗਾ ਸੀ ਇਦੋਂ ਤਾਂ ਉੱਥੇ ਮਾਸੀ ਕੋਲੇ ਬੈਠਾ ਸੀ, ਟਾਈਮ ਪਾਸ ਤਾਂ ਹੁੰਦਾ ਤੇ ਭੁੱਖਾ ਤਾਂ ਨਹੀਂ ਦੀ ਮਰਤਾ।
ਭੈਣੇ ਇੱਕ ਗੱਲ ਕਹਾਂ, ਜਿੱਦਾਂ ਦੀ ਮੈਂ ਆਈ ਆ, ਤੂੰ ਇੱਕ ਹੀ ਗੱਲ ਰੱਟੀ ਪਈ ਆ, ਅਸੀਂ ਤੇਰੇ ਨਾਲ ਵਧੀਆ ਲਿਆਉਣੀ ਸੀ, ਫਿਰ ਇੰਨੀ ਉਮਰ ਕਾਹਤੋਂ ਲੰਘਾਤੀ, ਪਹਿਲਾਂ ਵਿਆਹ ਲੈਂਦੇ।
ਨਹੀਂ ਬਿਮਾਰੀ ਪੈਣਾ ਇਹੀ ਨਹੀਂ ਮੰਨਿਆ, ਪਤਾ ਨਹੀਂ ਕੀ ਇਹਦਾ ਸਿਰ ਚ ਪਾਇਆ ਤੀ ਕਿਸੇ ਨੇ ਕੁਛ। ਆਖੇ ਮੈਂ ਤਾਂ ਜੀ ਵਿਆਹ ਹੀ ਨਹੀਂ ਕਰਾਉਣਾ, ਜੇ ਕਰਾਇਆ ਤਾਂ ਦੇਖ ਲਓ ਆਇਆ ਬਿਆੜ ਬੂਟਾ ਸਾਡੇ ਘਰੇ। ਚੁੱਪ ਕਰਕੇ ਰੋਟੀ ਪਕਾ ਲੈ ਪੰਜਾਂ ਮਿੰਟਾਂ 'ਚ। ਸੁਣ ਗਈ ਗੱਲ? ਜੇ ਕਿਤੇ ਨਾ ਕਵੇਲਾ ਕਰਤਾ ਜਾਣਦੀਆਂ ਆ ਠੰਡੀਆਂ ਤੱਤੀਆਂ ਜਿਹੀਆਂ ਨਾ ਮਰੇ ਕਰ ਮੱਥੇ, ਲੈਂਦੀ ਲੈਂਦੀ ਰੋਟੀ ਚਾਹੀਦੀ ਆ।
ਨਾਲੇ ਭੈਣੇ, ਗੁਆਂਢੀ ਤਾਂ ਕਹਿੰਦੇ ਸੀ ਤੁਹਾਡਾ ਭਰਾ ਪਹਿਲਾਂ ਵਿਆਹਿਆ ਹੋਇਆ ਸੀ, ਦੋ ਜਵਾਕ ਵੀ ਸੀਗੇ, ਇਹਦੀ ਘਰ ਦੀ ਛੱਡ ਕੇ ਬਾਗੀ।
ਇਹ ਤਾਂ ਪੰਜ ਵਿਆਹ ਸੀ, ਤੈਂ ਅੰਬ ਲੈਣੇ ਨੇ, ਤੈਂ ਕੀ ਲੈਣੇ, ਤੈਂ ਬਾਸਣਾ ਕਿ ਜਾਣਾ ਇੱਥੋਂ, ਮੈਨੂੰ ਐਂ ਦੱਸ।
ਭੈਣੇ, ਫਿਰ ਝੂਠ ਦੀ ਕੋਈ ਹੱਦ ਹੁੰਦੀ ਹੈ ਨਾ। ਮੈਂ
ਸਾਡੀ ਤਾਂ ਹੱਦ ਨਹੀਂ, ਸਾਡੀ ਕੋਈ ਹੱਦ ਨਹੀਂ।
ਮੇਰੀ ਮਾਂ ਨੇ ਤਾਂ ਤੁਹਾਨੂੰ ਸਾਰਾ ਕੁਝ ਸੱਚ ਦੱਸਿਆ। ਤੁਹਾਡਾ ਮੇਰੇ ਨਾਲ ਕੀ ਵੈਰ ਆ? ਤੁਹਾਡੇ ਵੀ ਬੱਚੇ ਹੋਣਗੇ, ਤੁਹਾਡੇ ਵੀ ਧੀ ਹੋਊਗੀ, ਤੁਸੀਂ ਮੇਰੇ ਨਾਲ ਕਾਹਦਾ ਵੈਰ ਕੱਢਦੇ ਹੋਗੇ? ਆਪਣੀ ਕੋਈ ਜੱਦੀ ਦੁਸ਼ਮਣੀ।
ਨਾ ਤੂੰ ਗਾਹਾਂ ਮੇਰੀ ਧੀ ਤੱਕਰ ਕਾਹਤੋਂ ਜਾਨੀ ਨਹੀਂ ਹੈ? ਮੇਰੀ ਧੀ ਤੱਕਰ ਕਾਹਤੋਂ ਜਾਨੀ ਆ? ਮੈਨੂੰ ਐ ਦੱਸੀ ਫਿਰ ਨਾ ਕਰਾਉਂਦੀ ਵਿਆਹ, ਉਹਦੇ ਨਹੀਂ ਦਿੰਦਾ ਕਿ ਵੀ ਐਡੀ ਉਮਰ ਦਾ ਮੈਨੂੰ ਲੈ ਕੇ ਜਾਂਦਾ, ਕਾਹਤੋਂ ਲੈ ਕੇ ਜਾਂਦਾ?
ਤੇ ਫਿਰ ਮੈਂ ਵੀ ਕਿਸੇ ਦੀ ਧੀ ਆ ਨਾ। ਤੁਸੀਂ
ਜੇ ਰਿਹਾ ਹੋਇਆ ਸੀ ਤਾਂ ਲੈ ਕੇ ਆਏ ਤੈਨੂੰ। ਕਰਦੀ ਕੀ ਐ, ਕਰਾ ਲੈਂਦੀ ਕਿਸੇ ਕਾਨੂੰਗੋ ਨਾਲ ਵਿਆਹ, ਹਟਾਇਆ ਸੀ ਤੈਨੂੰ। ਚੁੱਪ ਕਰਕੇ ਰੋਟੀਆਂ ਪਕਾ ਲੈ ਟਾਈਮ ਸਿਰ, ਜਿਆਦੇ ਜ਼ਬਾਨ ਨਾ ਖੋਲਿਆ ਕਰ। ਸਾਰਾ ਦਿਨ ਬੋਲਦੀ ਹੀ ਰਹਿੰਦੀ ਐ, ਬੋਲਦੀ ਰਹਿੰਦੀ ਐ, ਕਿਵੇਂ ਪਟਰ ਪਟਰ ਜ਼ਬਾਨ ਚੱਲਦੀ ਐ ਇਹਦੀ, ਅਜੀਬ ਜੀ ਵੱਟ ਦੂੰ ਤੇਰੀ।
ਕੀ ਕਰਾਂ ਮੈਂ? ਨਾ ਮੈਂ ਕਿਸੇ ਨੂੰ ਆਪਦਾ ਦੁੱਖ ਦੱਸਣ ਜੋਗੀ ਆ, ਜੇ ਦੱਸੂਗੀ ਵੀ ਆਪਦਾ ਤਮਾਸ਼ਾ ਬਣੂ। ਇਹਨਾਂ ਦੇ ਤਾਂ ਕੋਈ ਘਰੇ ਨਹੀਂ ਆਉਂਦਾ, ਨਾ ਹੀ ਬਾਅਦ ਚ ਬੰਤੋ ਮਾਸੀ ਨੇ ਫੋਨ ਲਾਇਆ ਜਾ ਕੇ। ਪਤਾ ਨਹੀਂ ਕੀ ਗੱਲ ਆ, ਇਹ ਘਰ ਚ ਤਾਂ ਸਾਹ ਘੁੱਟਦਾ ਗਾ, ਕੋਈ ਵੀ ਨਹੀਂ ਮੇਰਾ ਦੁੱਖ ਸੁਣਨ ਵਾਲਾ। ਕੀ ਕਸੂਰ ਹੋਇਆ ਮੇਰੇ ਤੋਂ, ਮੈਨੂੰ ਖੁਦ ਨਹੀਂ ਸਮਝ ਆਉਂਦੀ। ਮੈਂ ਤਾਂ ਕਿੰਨੇ ਚਾਵਾਂ ਲਾਡਾਂ ਨਾਲ ਆਈ ਸੀ, ਮਾਂ ਕਹਿੰਦੀ ਸੀ ਬਹੁਤ ਸੌਖੀ ਹੋਵੇਂਗੀ। ਮਾਂ ਦੇ ਸੁੱਖ ਖਾਤਰ ਆਹ ਸਟੈਪ ਵੀ ਚੱਕਿਆ ਤੇ ਸੁੱਖ ਫੇਰ ਵੀ ਨਹੀਂ। ਇਹ ਤਾਂ ਮੇਰੀ ਮਾਂ ਨੂੰ ਵੀ ਇੰਨੀਆਂ ਗਾਲਾਂ ਦਿੰਦੇ ਆ, ਕਿੰਨੀਆਂ ਗੱਲਾਂ ਬੋਲਦੇ ਨੇਗੇ।
Kammo, ਨਹੀਂ ਛੱਡਦਾ ਤੈਨੂੰ ਮੈਂ। ਹਾਂ, ਵਿਆਹ ਕਰਾਵਾਂਗੇ ਆਪਾਂ। ਹਾਂ ਹਾਂ, ਬਸ ਨਹੀਂ ਦੂਰ ਰਵਾਂਗੇ।
ਕੀ ਹੋਈ ਜਾਂਦਾ ਤੈਨੂੰ? ਕਿਵੇਂ ਆ?
ਕਿਵੇਂ ਆ, ਕੀ ਹੋ ਗਿਆ ਜੇ ਪਿਆ? ਕੰਮੋਂ ਨੂੰ ਯਾਦ ਕਰੀ ਨਾ ਸਾਰਿਆਂ ਹਨਾ। ਕੀ ਹੋ ਗਿਆ, ਦੱਸ ਤਾਂ ਦੇ।
ਕੁਛ ਨਹੀਂ ਬਾਈ, ਕੀ ਦੱਸਾਂ ਬਾਈ, ਬਹੁਤ ਧੱਕਾ ਕਰੀ ਜਾਂਦੀ ਹੈ ਜ਼ਿੰਦਗੀ ਮੇਰੇ ਨਾਲ। ਬਾਈ ਤੂੰ ਕਹਿੰਦਾ ਸੀ ਕੋਈ ਹੱਲ ਕਰੂੰਗਾ, ਬਾਈ ਹੱਲ ਕਰ।
Sunny,
ਕੁਛ ਵੀ ਨਹੀਂ ਉਹਦੇ ਬਿਨਾਂ ਮੇਰਾ।
ਮੇਰੀ ਗੱਲ ਸੁਣ Sunny, ਮੈਂ ਗਿਆ ਸੀ, ਮੈਂ ਸਾਰੇ ਆਂਢ ਗੁਆਂਢ ਤੋਂ ਸਾਰਾ ਪਤਾ ਕਰ ਲਿਆ, ਕੋਈ ਪਤਾ ਨਹੀਂ ਲੱਗਿਆ। ਠੀਕ ਹੈ?
ਬਾਈ ਪਤਾ ਤਾਂ ਮੈਨੂੰ ਲੱਗ ਗਿਆ, ਉਹਨੂੰ ਦੇਖਣ ਆਏ ਸੀ, ਉਹਦੀ ਮਾਂ ਨੇ ਨਾ ਉਹਦਾ ਬੁੜੇ ਨਾਲ ਵਿਆਹ ਕਰਤਾ।
ਕਿਵੇਂ?
ਇੱਕ ਨਾਲ ਟੁੰਡਾ ਜਿਹਾ ਭਾਈ ਸੀਗਾ, ਉਹਨੂੰ ਮੈਂ ਜਾਣਦਾ ਨਹੀਂ ਕੌਣ ਆ।
ਹੂੰ।
ਜੇ ਮੈਨੂੰ ਪਤਾ ਹੁੰਦਾ ਨਾ ਬਾਈ, ਹਾਲਤ ਤਾਂ ਤੈਨੂੰ ਵੀ ਪਤਾ ਕਿਉਂ ਆਏ ਹੋਈ ਵੀ ਆ। ਉਹਦੀ ਮਾਂ ਨੇ ਕਹਿਤਾ ਸਾਰਿਆਂ ਦੇ ਸਾਹਮਣੇ, ਇਹ ਤਾਂ ਕਮਲਾ ਭਕਾਈ ਮਾਰਦਾ ਫਿਰਦਾ ਰਹਿੰਦਾ, ਸਾਡੇ ਘਰਾਂ 'ਚੋਂ ਤਾਂ ਰੋਟੀਆਂ ਖਾਂਦਾ ਇਹ।
ਮੇਰੀ ਗੱਲ ਸੁਣ।
ਬਾਈ ਮੈਂ ਸੱਚੀ ਕਮਲਾ? ਪਿਆਰ ਕਰਨ ਵਾਲੇ ਕਮਲੇ ਹੁੰਦੇ ਆ?
ਓਏ ਤੂੰ ਕੋਈ ਕਮਲਾ ਨਹੀਂ ਯਾਰ, ਠੀਕ ਹੈ? ਤੂੰ ਪਿਆਰ ਕਰਿਆ ਸੀ ਸੱਚਾ, ਪਰ ਤੇਰੇ ਪਿਆਰ ਦੀ ਉਹਨੇ ਕਦਰ ਨਹੀਂ ਕਰੀ, ਠੀਕ ਹੈ? ਉਦੋਂ ਉਹ ਕਹਿ ਵੀ ਸਕਦੀ ਸੀਗੀ ਮੈਂ ਤਾਂ ਇਹਦੇ ਨਾਲ ਜਾਊਂਗੀ ਕੰਮੋਂ ਨੂੰ, ਠੀਕ ਹੈ?
ਬਾਈ- ਬਾਈ ਕੰਮੋਂ।
ਮੈਂ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਕਿਉਂ ਉਹਦੇ ਪਿੱਛੇ ਜ਼ਿੰਦਗੀ ਬਰਬਾਦ ਕਰੀ ਹੈ? ਜਿੱਥੇ ਤੇਰੇ ਘਰ ਦੇ ਕਹਿੰਦੇ ਆ ਹੁਣ ਵਿਆਹ ਕਰਾ ਲਾ, ਹੁਣ ਤਾਂ ਹੋ ਜੂ, ਮੁੜ ਕੇ ਹੋਣਾ ਨਹੀਂ, ਮੁੜ ਕੇ ਲੋਕਾਂ ਦੇ ਕੌਲਾਂ ਨਾਲ ਵੱਜੇ ਆ, ਕਿਸੇ ਨੇ ਰੋਟੀ ਨਹੀਂ ਦੇਣੀ ਤੈਨੂੰ, ਪੁੱਛਣਾ ਨਹੀਂ ਕਿਸੇ ਨੇ।
ਬਾਈ ਕਿਹੜੇ ਘਰਦਿਆਂ ਦੀ ਗੱਲ ਕਰਦਾ, ਮੈਨੂੰ ਤਾਂ ਬੁਲਾਉਂਦਾ ਹੀ ਨਹੀਂ ਕੋਈ। ਰਹੀ ਗੱਲ ਰੋਟੀ ਦੀ, ਮੈਂ ਤਾਂ ਬਈ ਗੁਰਦੁਆਰੇ ਚੋਂ ਖਾਨਾ ਗਾ।
ਯਾਰ ਮੇਰੀ ਗੱਲ ਸੁਣ, ਸਾਰਾ ਕੁਝ ਕਹਿਣ ਬੁਲਾਉਣਗੇ, ਸਾਰਾ ਕੁਝ ਕਰਨਗੇ, ਉਹ ਕਹਿੰਦੇ ਕਰਗੇ ਕੀ, ਸਾਰਾ ਦਿਨ ਕੰਮੋ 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 ਹੀ ਕਰੀ ਜਾਂਦਾ ਹੈਂ, ਹੋਰ ਕੀ ਕਰਨਾ? ਘਰ ਦੇ ਵੀ ਅੱਕੇ ਪਏ ਆ ਯਾਰ, ਇੰਨਾ ਨਹੀਂ ਹੁੰਦਾ Sunny. ਚੱਲ ਕੋਈ ਨਹੀਂ, ਠੀਕ ਆ, ਜ਼ਿੰਦਗੀ ਨੇ ਮੈਨੂੰ ਪਤਾ ਵੀ ਤੇਰੇ ਨਾਲ ਧੱਕਾ ਕਰਿਆ, ਪਰ ਦਿਮਾਗ ਚੋਂ ਕੱਢ ਇਹ ਚੀਜ਼ਾਂ ਹੁਣ।
ਨਹੀਂ ਬਈ, ਉਹਦੇ ਬਿਨਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਆ ਬਈ ਮੈਨੂੰ।
ਹੈਂ।
ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਬਈ, ਕਦੇ ਵੀ ਨਹੀਂ, ਇਹ ਨਹੀਂ ਹੋ ਸਕਦਾ ਬਈ ਮੈਂ ਕਿਸੇ ਹੋਰ।
ਤੂੰ ਆਪ ਤਾਂ ਦੇਖ ਲਾ, ਉਹਨੇ ਦੋ ਵਿਆਹ ਕਰਾ ਲਏ, ਦੂਜਾ ਵਿਆਹ ਬੁੜੇ ਨਾਲ ਵੀ ਕਰਾ ਲਿਆ ਉਹਨੇ, ਤੂੰ ਇੱਕ ਵੀ ਨਹੀਂ ਕਰਾਇਆ।
ਨਹੀਂ ਬਈ, ਤੂੰ ਇਹ ਕਿਵੇਂ ਸੋਚ ਲਿਆ ਵੀ ਕੰਮੋਂ ਨੂੰ ਭੁੱਲ ਕੇ ਮੈਂ ਹੋਰ ਕਿਸੇ ਨਾਲ ਵਿਆਹ ਕਰਾ ਲੂੰ? ਇਹ ਨਹੀਂ ਕਦੇ ਵੀ ਹੋ ਸਕਦਾ, ਨਹੀਂ ਹੋ ਸਕਦਾ।
ਹੋ ਕਿਉਂ ਨਹੀਂ ਸਕਦਾ, ਜਦੋਂ ਕੰਮੋਂ ਤੈਨੂੰ ਭੁੱਲੀ, ਤੂੰ ਵੀ ਭੁੱਲਿਆ ਯਾਰ।
ਨਹੀਂ ਬਈ, ਮੇਰੇ ਤੋਂ ਨਹੀਂ ਭੁੱਲਿਆ ਜਾਂਦਾ। ਨਾਲੇ ਰਹੀ ਗੱਲ ਕੰਮੋਂ ਦੀ, ਕੰਮੋਂ ਮਜਬੂਰ ਹੋ ਸਕਦੀ ਆ, ਪਰ ਇੰਨੀ ਬੇਕਿਰਕ ਨਹੀਂ ਵੀ ਉਹ ਮੈਨੂੰ ਭੁੱਲ ਜੂਗੀ। ਮਿਲੀ ਸੀ ਬਾਈ, ਹੁਣ ਤਾਂ ਮੈਨੂੰ ਨਾ ਉਹਦੀਆਂ ਅੱਖਾਂ ਤੇ ਉਹਦੇ ਮੂੰਹ ਤੋਂ ਪਤਾ ਲੱਗਦਾ ਸੀ ਵੀ ਬਹੁਤ ਅੱਤਿਆਚਾਰ ਹੋਇਆ ਉਹਦੇ ਤੇ, ਬਹੁਤ ਧੱਕਾ ਹੋਈ ਜਾਂਦਾ ਉਹਦੇ ਨਾਲ। ਉਹ ਧੱਕੇ ਚੋਂ ਬਾਈ ਕੰਮੋਂ ਨੂੰ ਮੈਂ ਕੱਢ ਕੇ ਰਹਿਣਾ, ਜਿਵੇਂ ਵੀ ਮਰਜ਼ੀ।
ਮੇਰੀ
ਬਾਈ ਤੂੰ ਮੇਰਾ ਸਾਥ ਦੇ।
ਮੇਰੀ ਗੱਲ ਸੁਣ Sunny, ਹੁਣ ਤੱਕ ਤੇਰਾ ਕਿੰਨਾ ਸਾਥ ਦਿੱਤਾ ਮੈਂ, ਸਾਥ ਹੁਣ ਮਾੜਾ ਮੋਟਾ ਕੰਮੋਂ ਵੀ ਦੇਵੇ ਉਧਰੋਂ, ਫੇਰ ਹੀ ਕੋਈ ਹੱਲ ਹੋਊਗਾ।
ਉਹਨੂੰ ਦੁੱਖਾਂ ਚੋਂ ਕੱਢਣਾ। ਬਾਈ ਕੰਮੋਂ ਕੁਛ ਨਹੀਂ ਕਰ ਸਕਦੀ, ਉਹਦੀ ਮਾਂ ਬਹੁਤ ਮਜਬੂਰ ਕਰੀ ਜਾਂਦੀ ਆ। ਬਾਈ ਮੇਰਾ ਸਾਥ ਦੇ, ਕੰਮੋਂ ਨੂੰ ਮੈਂ ਦਲਦਲ ਚੋਂ ਕੱਢਣਾ ਚਾਹੁੰਦਾ ਬਈ।
ਹੁਣ ਤੈਨੂੰ ਐਂ ਪਤਾ ਵੀ ਉਹ ਬੁੜੇ ਨਾਲ ਕਿੱਥੇ ਵਿਆਹੀ ਹੈ, ਕਿਵੇਂ ਕੁਛ ਆ?
ਬਾਈ ਪਤਾ ਹੀ ਨਹੀਂ ਬਾਈ, ਪਤਾ ਨਹੀਂ
ਬੁੜੇ ਦਾ ਹੀ ਪਤਾ ਕਰ ਲੈ, ਪਤਾ ਬੁੜਾ ਹੀ ਗੱਡੀ ਚੜਾ ਦਾਂ।
ਬਾਈ।
ਹਾਂ,
ਉਹ ਬੁੜੀ ਦਾ ਨਾਮ ਮੈਂ ਜ਼ਰੂਰ ਸੁਣਿਆ ਜਿਹੜੀ ਉਸ ਦਿਨ ਘਰੇ ਸੀ ਉਹਨਾਂ ਦੇ, ਉਹ ਆਪਣੇ ਪਿੰਡ ਦੀ ਕੋਈ ਆ, ਉਹਦਾ ਨਾਂ ਸ਼ਾਇਦ ਬੰਤੋ ਆ।
ਕੀ ਨਾਂ ਸੀ? ਬੰਤੋ?
ਹਾਂ ਬਈ, ਉਹ ਬੁੜੀ ਤੋਂ ਪਤਾ ਲੱਗ ਸਕਦਾ ਕੰਮੋ ਦਾ ਕਿੱਥੇ ਆ ਕੰਮੋ।
ਕਿੱਥੇ ਜਾ ਘਰ ਉਹਨਾਂ ਦਾ?
ਬਈ ਉਦੋਂ ਉਹ ਜਦੋਂ ਸ਼ਗਨ ਪਾਉਂਦੇ ਸੀ ਨਾ, ਉਦੋਂ ਕਹਿੰਦੀ ਸੀ ਆ ਜਾ ਬੰਤੋ, ਆ ਕਮਲੇ ਨੂੰ ਬਾਹਰ ਕੱਢੀਏ।
ਹੂੰ ਹੂੰ
ਮੈਨੂੰ ਤਾਂ ਪਤਾ, ਮੈਂ ਬੁੜੀ ਉਹ ਦੇਖੀ ਜ਼ਰੂਰ ਆ, ਪਰ ਉਹਦਾ ਘਰ ਨਹੀਂ ਪਤਾ ਮੈਨੂੰ। ਬਈ ਬਈ ਕੋਈ ਹੱਲ ਕਰ ਬਈ। ਬਈ ਮੈਂ ਤੇਰੇ ਪੈਰੀਂ ਹੱਥ ਲਾਉਣਾ, ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨਮੰਦ ਰਹੂੰ ਬਈ।
ਚੱਲ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਪੈਰੀ ਹੱਥ ਨਹੀਂ ਲਾਉਣੇ। ਮੇਰੀ ਮੇਰੀ ਗੱਲ ਤਾਂ ਸੁਣੋ ਫਿਰ। ਚੱਲ ਚੰਗਾ, ਹੌਸਲਾ ਰੱਖ, ਆਪਾਂ ਬੰਤੋ ਦਾ ਪਤਾ ਕਰਦੇ ਆਂ, ਬੰਤੋ ਦੇ ਘਰੇ ਜਾਇਆ ਮੈਂ ਗਾਂ, ਫਿਰ ਉਹ ਬੁੜੇ ਦਾ ਪਤਾ ਕਰ ਲਾਂਗੇ, ਠੀਕ ਹੈ?
ਬਈ
ਉਹਨੂੰ ਸਾਰੀ ਗੱਲ ਮੈਂ ਸਮਝਾ ਦੂੰ, ਮੈਂ ਕਿਹਾ ਇਹ ਪਾਗਲ ਆ, ਮੈਂ ਤਾਂ ਨਹੀਂ ਪਾਗਲ, ਫਿਰ ਤਾਂ ਠੀਕ ਹੈ, ਤੇਰੇ ਨਾਲ ਚੱਲ ਵੜੂੰ ਯਾਰ ਉੱਥੇ ਉਹਦੇ ਪਿੰਡ ਜਿੱਥੇ ਵਿਆਹੀ ਹੈ, ਠੀਕ ਹੈ?
ਹਾਂ ਬਈ। ਬਈ ਜੇ ਤੂੰ ਬਹਾਨੇ ਨਾਲ ਉਹਦੇ ਘਰੇ ਜਾ ਕੇ ਆਵੇਂ ਨਾ ਕੰਮੋਂ ਦੇ, ਹੋ ਸਕਦਾ ਤੈਨੂੰ ਪਤਾ ਲੱਗ ਜੇ।
ਹਾਂ।
ਤੂੰ ਬਹਾਨੇ ਨਾਲ ਨਾ ਜਾ ਕੇ ਗੱਲ ਕਰ ਕਸੋ ਦੀ ਕੁੜੀ ਦਾ ਰਿਸ਼ਤਾ ਕਰਵਾਉਣਾ ਸੀ, ਇੱਕ ਚੰਗਾ ਰਿਸ਼ਤਾ, ਤੈਨੂੰ ਸਾਰਾ ਕੁਝ ਦੱਸ ਦੂਗੀ। ਹੋ ਸਕਦਾ ਤੂੰ ਬਹਾਨੇ ਨਾਲ ਪੁੱਛ ਲੈ, ਜੇ ਉਹਨੇ ਕਹਿਤਾ ਵੀ ਕੁੜੀ ਵਿਆਹਤੀ।
ਨਹੀਂ Sunny, ਐ ਨਹੀਂ ਹੋਣਾ। ਹੁਣ ਜਦੋਂ ਆਪਾਂ ਨੂੰ ਵੀ ਪਤਾ ਹੈ ਤੇ ਉਹਨਾਂ ਨੂੰ ਵੀ ਪਤਾ ਵੀ ਜਦੋਂ ਵਿਆਹੀ ਦਿੱਤੀ ਇੱਥੇ ਤਾਂ ਉਹ ਹੋਣੀ ਨਹੀਂ ਕੰਮੋਂ।
ਬਾਈ ਉਹਨਾਂ ਨੇ ਝੂਰੋਂ ਵਿਆਹੀ ਆ ਬਾਈ, ਨਹੀਂ ਪਤਾ ਬਾਈ, ਕਿਸੇ ਨੂੰ ਨਹੀਂ ਪਤਾ ਬਾਈ। ਬਾਈ ਆਂਢੀਆਂ ਗੁਆਂਢੀਆਂ ਨੂੰ ਨਹੀਂ ਪਤਾ, ਆਪਾਂ ਨੂੰ ਇੱਧਰ ਦੋ ਕਿਲੋਮੀਟਰ ਦੂਰ ਬੈਠਿਆਂ ਨੂੰ ਕਿੱਥੋਂ ਪਤਾ ਲੱਗ ਗਿਆ ਬਾਈ? ਬਣ ਕੇ ਪਤਾ ਕਰ ਲਾ, ਤੇਰੇ ਮੂਹਰੇ ਹੱਥ ਜੋੜਦਾ ਮੈਂ
ਚੱਲ ਹੱਥ ਨਾ ਬੰਨ ਫਿਰ, ਐਂ ਨਾ ਕਰ, ਤੂੰ ਮੇਰਾ ਯਾਰ ਹੈ ਯਾਰ, ਫੇਰ ਕੀ ਹੋ ਗਿਆ, ਤੇਰਾ ਸਾਥ ਦਿੱਤਾ ਪਹਿਲਾਂ ਵੀ, ਹੁਣ ਵੀ ਦਊਂਗਾ। ਚੱਲ ਕੋਈ ਨਹੀਂ, ਉਹਨਾਂ ਦੇ ਘਰੇ ਜਾ ਕੇ ਪਤਾ ਕਰੂੰ ਤੈਨੂੰ ਮੈਂ, ਠੀਕ ਹੈ?
ਬਾਈ, ਉਹਨਾਂ ਦੇ ਘਰੇ ਜਾ ਕੇ ਅੱਜ ਹੀ ਪਤਾ ਕਰ
ਅੱਜ ਹੀ ਪਤਾ ਕਰ ਦੇਣਾ। ਚੱਲ ਤੂੰ ਮਾੜਾ ਜਿਹਾ ਦਿਮਾਗ ਤੇ ਟੈਨਸ਼ਨ ਲਾ, ਠੀਕ ਹੈ? ਮਾੜਾ ਜਿਹਾ ਸੈੱਟ ਹੋ, ਠੀਕ ਹੈ?
ਬਾਈ।
ਇੰਨੀ ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ, ਆਪਾਂ ਸਾਰਾ ਹੱਲ ਕਰ ਲਾਂਗੇ, ਠੀਕ ਹੈ? ਰੋਣਾ ਛੱਡ ਪਹਿਲਾਂ ਤਾਂ ਯਾਰ।
ਬਾਈ ਮੈਂ ਟੈਨਸ਼ਨ ਤਾਂ ਫੇਰ ਲਹੂਗੀ ਜੇ ਕਿਸੇ ਗੱਲ ਦਾ ਹੌਸਲਾ ਹੋਊ ਬਾਈ ਮੈਨੂੰ।
ਮੇਰੀ ਗੱਲ ਸੁਣ, ਹੌਸਲਾ ਰੱਖ, ਸਾਰਾ ਕੁਝ ਕਰਾਂਗੇ।
ਬਾਈ ਮੈਂ ਮਰ ਜਾਊ ਬਾਈ, ਮੈਂ ਮਰ ਜਾਊ, ਪਤਾ ਕਰ ਦੇ ਬਾਈ।
ਚੱਲ ਠੀਕ ਹੈ, ਮੈਂ ਕਰਦਾ ਪਤਾ। ਮਰਨ ਵਾਲੀਆਂ ਗੱਲਾਂ ਨਾ ਕਰਿਆ ਕਰ ਕਮਲਿਆ, ਸਾਰਾ ਕੁਝ ਹੋ ਜਾਂਦਾ ਹੈ ਜ਼ਿੰਦਗੀ 'ਚ, ਠੀਕ ਹੈ? ਕਿਸੇ ਬਿਨਾਂ ਕੁਝ ਨਹੀਂ ਰਹਿੰਦਾ ਹੁੰਦਾ। ਨਾਲੇ ਮਾੜਾ ਮੋਟਾ ਦਿਮਾਗ ਨੂੰ ਹੱਥ ਮਾਰਿਆ ਕਰ, ਠੀਕ ਹੈ? ਚੱਲ ਕਰਦਾ ਪਤਾ ਮੈਂ।
ਬਾਈ ਤੂੰ ਤਾਂ ਕਹਤਾ ਕਿਸੇ ਬਿਨਾਂ ਕੁਛ ਨਹੀਂ ਰਹਿੰਦਾ ਹੁੰਦਾ, ਮੈਨੂੰ ਪਤਾ ਨਾ ਮੇਰੀ ਜ਼ਿੰਦਗੀ ਇੱਕ ਥਾਂ ਹੀ ਰੁਕ ਕੇ ਖੜ ਗਈ ਆ ਨਾ ਮੈਂ।
ਉਹ ਤਾਂ ਮੈਨੂੰ ਵੀ ਪਤਾ ਹੈ। ਚੱਲ ਠੀਕ ਹੈ, ਮੈਂ ਕਰਦਾ ਪਤਾ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਭਰਾਵਾ ਤੇਰਾ।